ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੋੜੀ ਕਪੂਰਾ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਹੈ। ਜੈਤੋ ਤੋਂ ਸ੍ਰੀ ਮੁਕਤਸਰ ਸਾਹਿਬ ਨੂੰ ਜਾਂਦੇ ਆ ਤਾਂ ਮੇਨ ਸੜਕ ਦੇ ਉੱਤੇ ਪਿੰਡ ਆਉਂਦਾ। ਇਹਦੇ ਇੱਕ ਪਾਸੇ ਕਸਮ ਭੱਟੀ, ਦੂਜੇ ਪਾਸੇ ਮੱਤਾ, ਰਾਮਿਆਣਾ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦੇ ਸੀ ਤੇ ਪਰ ਇਹਨਾਂ ਕੋਲ ਘਰ 'ਚ ਇੱਕ ਨਾਗ ਹੀ ਰੱਖਿਆ ਹੋਇਆ ਹੈ ਤੇ ਉਹ ਵੀ ਅੱਜ ਇਹਨਾਂ ਨੇ ਵਿਕਾਊ ਕੀਤਾ। ਇਸ ਮੱਝ ਨੂੰ ਇਹਨਾਂ ਨੇ ਵੇਚਣਾ, ਤਾਜੀ ਬਿਲਕੁਲ ਇਹ ਸੂਈ ਵੀ ਮੱਝ, ਤੇ ਇਹਨੇ ਕੱਟੀ ਨੂੰ ਜਨਮ ਦਿੱਤਾ। ਇਹਨੇ ਕੱਟੀ ਨੂੰ ਜਨਮ ਦਿੱਤਾ ਦੋਸਤੋ, ਤੇ ਕੱਟੀ ਜਿਹੜੀ ਉਹ ਵੀ ਬਹੁਤ ਸੋਹਣੀ। ਮੈਂ ਸ਼ੁਰੂਆਤ ਦੇ ਵਿੱਚ ਪਹਿਲਾਂ ਤੁਹਾਨੂੰ ਜੋ ਚੀਜ਼ਾਂ ਦਿਖਾਉਣੀਆਂ ਜ਼ਰੂਰੀ ਹੁੰਦੀਆਂ, ਇੱਕ ਤਾਂ ਕੱਟੀ ਦਾ ਨਾੜੂਆ ਨਾਲ ਤੁਸੀਂ ਦੇਖ ਸਕਦੇ ਹੋ, ਕਿਉਂਕਿ ਇਹ ਤਾਜੀ ਸੂਈ ਵੀ ਮੱਝ ਹੈ, ਹਜੇ ਇਹਨੂੰ ਦੇਣੀ ਹੋਈ ਆ ਸੂਈ ਨੂੰ। ਤੇ ਦੂਜੀ ਚੀਜ਼ ਹੁੰਦੀ ਹੈ ਦੋਸਤੋ, ਕੋਈ ਵੀ ਮੱਝ ਜਾਂ ਗਾਂ ਖਰੀਦਦੇ ਹੋ ਉਹਦਾ ਥਣ ਤੇ ਹਵਾਨਾ। ਹਾਲਾਂਕਿ ਤੋਰਾਂਗੇ ਪਰ ਪਹਿਲਾਂ ਹਵਾਨਾ ਦੇਖ ਲਓ। ਸੁਭਾਅ ਦੀ ਇੰਨੀ ਕੁ ਸ਼ਰੀਫ ਆ, ਬਾਈ ਕਹਿੰਦਾ ਵੀ ਇਹਨੂੰ ਕੋਈ ਐ ਨਹੀਂ ਵੀ ਇਹ ਕੋਈ ਅੜਬਪੁਣਾ ਦਿਖਾਊਗੀ ਕਿਸੇ ਕਿਸਮ ਦਾ, ਮਤਲਬ ਠੰਡੇ ਸੀਲ ਸੁਭਾਅ ਦੀ ਇਹ ਮੱਝ ਹੈ, ਢਾਂਚੇ ਦੀ ਵੀ ਸੋਹਣੀ ਹੈ। ਥਣ ਹਵਾਨਾ ਵੀ ਤੁਸੀਂ ਇਹਦਾ ਹੁਣ ਦੇਖ ਸਕਦੇ ਹੋ ਦੋਸਤੋ, ਇਦਾਂ ਦਾ ਰੁੱਖ ਇਹਦੇ ਹਵਾਨੇ ਦਾ ਹੁਣ ਨਜ਼ਰ ਆ ਰਿਹਾ। ਬਾਕੀ ਆਪਾਂ ਆਓ ਜਾਣਕਾਰੀ ਬਾਈ ਤੋਂ ਲਈਏ ਤੇ ਫਿਰ ਇਹਨੂੰ ਆਪਾਂ ਤੋਰਾਂਗੇ। ਸੋ ਆਓ ਡਿਟੇਲ ਪੁੱਛੀਏ, ਫਿਰ ਤੁਸੀਂ ਤਸੱਲੀ ਕਰ ਸਕਦੇ ਹੋ ਕਿ ਕਿਉਂਕਿ ਸੂਈ ਸਵਾਈ ਮੱਝ ਹੈ, ਚੋ ਕੇ ਵੀ ਦੇਖ ਲਓਗੇ ਤੁਸੀਂ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ ਬਾਈ। ਬਲਵੀਰ ਸਿੰਘ ਜੀ।
ਠੀਕ ਹੈ। ਅੱਛਾ ਦੀਦੀ, ਅੱਜ ਆਪਾਂ ਮੱਝ ਵੇਚਣ ਲੱਗੇ ਆ ਜੀ, ਇਹ ਆਪਣੇ ਘਰ ਦੀ ਹੈ ਜਾਂ ਖਰੀਦੀ ਹੋਈ ਹੈ?
ਹਾਂਜੀ। ਇਹ ਤੋਕੜ ਲਿਆਂਦੀ ਸੀ ਬਾਈ, ਇਹ ਛੇ ਮਹੀਨਿਆਂ ਦੀ ਗੱਭਣ ਸੀ ਤੇ ਨੌ ਦਸ ਕਿਲੋ ਦੁੱਧ ਸੀਗਾ ਇਹਦੇ ਥੱਲੇ।
ਠੀਕ ਹੈ। ਪਿਛਲੇ ਸਾਲ ਹੀ ਖਰੀਦੀ ਇਹ?
ਹਾਂ, ਦੂਜੇ ਸੂਏ ਲਿਆਂਦੀ ਸੀਗੀ ਜੀ।
ਦੂਜੇ ਸੂਏ ਲਿਆਂਦੀ ਹੈ। ਨੌ ਦਸ ਕਿਲੋ ਦੁੱਧ ਸੀ ਤੇ ਛੇ ਮਹੀਨਿਆਂ ਦੀ ਗੱਭਣ ਸੀ।
ਹਾਂਜੀ।
ਠੀਕ ਹੈ। ਅੱਛਾ, ਹੁਣ ਇਹ ਕਿੰਨੇ ਦਿਨ ਹੋ ਗਏ ਅੱਜ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਚਾਰ ਕੁ ਦਿਨ ਹੋ ਗਏ ਜੀ।
ਠੀਕ ਹੈ, ਚਾਰ ਕੁ ਦਿਨ ਹੋਏ ਆ ਹੁਣ ਤਾਂ ਸੂਈ ਨੂੰ।
ਹਾਂ ਹਾਂ।
ਅੱਛਾ, ਇਹ ਇਹਨੇ ਬੱਚਾ ਕੱਟੀ ਦਿੱਤੀ ਹੈ, ਇਹਦਾ ਪਤਾ ਕੁਸੇ ਕਿਹੜੇ ਸਾਨ ਦੀ ਹੈ ਜਾਂ ਨਹੀਂ?
ਬਾਈ ਜੀ ਉਹ ਆਂਦੇ ਸੀ ਵੀ ਅਖੇ ਕੋਹਾਨੂਰ ਦੀ ਕੱਟੀ ਹੈ ਜੀ।
ਠੀਕ ਹੈ, ਕੋਹੇ ਨੂਰ ਦਾ ਸੀਮਨ ਲੱਗਾ ਸੀਗਾ ਤੇ ਉਹਦੀ ਇਹ ਕੱਟੀ ਹੈ।
ਹਾਂਜੀ। ਹਾਂਜੀ।
ਅੱਛਾ, ਹੁਣ ਚੌਥੇ ਦਿਨ ਅੰਦਾਜ਼ਾ ਬੌਲਾ ਕਿੰਨਾ ਕੁ ਹੋਊਗਾ?
ਇਹ ਹੋਊਗਾ ਅੱਠ ਨੌ ਕਿਲੋ ਬੋਲਾ ਜੀ।
ਅੱਠ ਨੌ ਕਿਲੋ ਬੌਲਾ ਇਸ ਟਾਈਮ ਹੋਊਗਾ।
ਹਾਂਜੀ।
ਠੀਕ ਹੈ। ਅੱਛਾ, ਤੁਸੀਂ ਤੋਕੜ ਗੱਭਣ ਖਰੀਦੀ ਸੀ, ਦੁੱਧ ਕਿੰਨਾ ਕੁ ਟਾਈਮ ਪਿਆ ਗਈ ਸੀਗੀ, ਕਿੰਨਾ ਕੁ ਚਿਰ ਪਹਿਲਾਂ ਭੱਜੀ ਦੁੱਧੋਂ ਇਹ?
ਦੋ ਢਾਈ ਕੁ ਮਹੀਨੇ ਪਹਿਲਾਂ ਛੱਡੀ ਸੀਗੀ ਅਸੀਂ ਜੀ।
ਦੋ ਢਾਈ ਮਹੀਨੇ ਪਹਿਲਾਂ ਹੀ ਛੱਡੀ ਹੈ, ਮਤਲਬ ਤੁਹਾਡੇ ਕੋਲ ਆ ਕੇ ਵੀ ਫਿਰ ਦੁੱਧ ਦੇ ਡੇਢ ਦੋ ਮਹੀਨੇ ਵਾਂਗੂ ਇਹਨੇ ਪਿਆਇਆ।
ਹਾਂਜੀ। ਹਾਂ ਪਿਆ ਜੀ। ਹਾਂਜੀ।
ਠੀਕ ਹੈ। ਕੀ ਡਿਮਾਂਡ ਕਰਦੇ ਹੋ, ਰੇਟ ਕੀ ਰੱਖੋਗੇ ਜੀ ਇਹਦਾ?
ਰੇਟ ਤਾਂ ਫੋਨ ਤੇ ਹੀ ਹੋਊਗਾ।
ਰੇਟ ਫੋਨ ਤੇ ਕਰ ਲਾਂਗੇ।
ਹਾਂਜੀ।
ਠੀਕ ਹੈ। ਸੋ ਦੋਸਤੋ ਦੇਖੋ ਤੁਸੀਂ, ਬਾਈ ਜੀ ਹੋਰੀ ਦੱਸਦੇ ਆ ਵੀ ਦੂਜੇ ਸੂਏ ਖਰੀਦੀ ਸੀ ਤੇ ਐਤਕੀ ਤੀਜਾ ਸੂਆ ਹੈ। ਸੋ ਦੋਸਤੋ ਸਟਰਕਚਰ ਤੁਸੀਂ ਮੱਝ ਦਾ ਹੁਣ ਵੀ ਦੇਖ ਸਕਦੇ ਹੋ ਤੇ ਜੋ ਮੈਂ ਸਾਹਮਣੇ ਦੇਖ ਰਿਹਾ, ਇੱਕ ਤਾਂ ਇਹ ਜੈਡ ਬਲੈਕ ਦਿਸਦੀ ਹੈ, ਦੂਜੀ ਗੱਲ ਇਹਦੀ ਕੱਟੀ ਵੀ ਬਹੁਤ ਚੰਗੀ ਹੈ, ਨਾਲ ਕੋਹੇ ਨੂਰ ਦਾ ਸੀਮਨ ਬਾਈ ਹੋਰੀ ਕਹਿੰਦੇ ਵੀ ਮਾਲਕਾਂ ਨੇ ਦੱਸਿਆ ਸੀ ਵੀ ਇਹਦੇ ਭਰਾ ਆ।
ਨਾਰਮਲ ਗੱਲ ਹੈ ਕਿਉਂਕਿ ਕੋਹੇਨੂਰ ਬੁੱਲ ਲక్ష్ਮੀ ਡੇਅਰੀ ਫਾਰਮ ਦਾ ਤੇ ਉਹਦਾ ਸੀਮਨ ਪਿਛਲੇ ਸਾਲ ਦੇ ਵਿੱਚ ਜਾਂ ਇਹ ਕਹਿ ਲਓ ਵੀ ਉਹ ਚੰਗਾ ਵਿਕਿਆ, ਉਹਦਾ ਸੀਮਨ ਚੰਗਾ ਲੱਗਾ, ਕਾਫੀ ਲੋਕਾਂ ਨੇ ਪਸੰਦ ਕੀਤਾ ਉਸ ਬੁੱਲ ਨੂੰ। ਸੋ ਜੈਨੂਅਨ ਗੱਲ ਹੋ ਸਕਦੀ ਹੈ ਵੀ ਉਸੇ ਬੁੱਲ ਦੀ ਕੱਟੀ ਜਿਹੜੀ ਬਾਈ ਹੋਰੀ ਦੱਸਦੇ ਆ ਇਸ ਮੱਝ ਦੇ ਨਾਲ ਹੋਊਗੀ। ਸੋ ਥਣ ਦਾ ਸਾਈਜ਼ ਹੁਣ ਇਹ ਦੇਖ ਲਓ, ਇਹ ਬਿਨਾਂ ਪਸਮਾ ਤੋਂ ਹੈ ਤੇ ਜਦੋਂ ਪਸਮਾ ਕਰਾਂਗੇ ਉਦੋਂ ਥਣ ਕਿੱਦਾਂ ਦਾ ਕੱਢੂਗੀ ਉਹਦਾ ਅੰਦਾਜ਼ਾ ਤੁਸੀਂ ਲਾ ਲਓਗੇ। ਸਿੰਗ ਕੁੰਡਿਆਂ ਦੀ ਹੈ, ਤੋਰ ਦਿਓ ਬਾਈ, ਉਧਰ ਨੂੰ ਲੈ ਚੱਲੋ। ਸੋ ਕੱਟੀ ਨੂੰ ਇਹਨੇ ਜਨਮ ਦਿੱਤਾ ਦੋਸਤੋ। ਮੱਝ ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਗੁਣ ਮੱਝ 'ਚ ਚੰਗੇ ਦਿਸਦੇ ਆ। ਇੱਕ ਤਾਂ ਇਹਦਾ ਸੁਭਾਅ ਬੜਾ ਨਰਮ ਜਿਹਾ ਦਿਸਦਾ ਵੀ ਜਿਵੇਂ ਵੀਡੀਓ ਬਣਾਉਣੇ ਆ ਉਪਰਾ ਬੰਦਾ ਤਾਂ ਉਵੇਂ ਘਬਰਾ ਨਹੀਂ ਰਹੀ ਮੱਝ। ਦੂਜੀ ਗੱਲ ਢਾਂਚਾ ਸੋਹਣਾ, ਖੁੱਲਾ ਡੁੱਲਾ ਢਾਂਚਾ ਹੈ। ਦੁੱਧ ਬਾਈ ਜੀ ਹੋਰਾਂ ਨੇ ਦੱਸਿਆ ਵੀ ਅੱਠ ਤੋਂ ਨੌ ਕਿਲੋ, ਤੇ ਨਾਲ ਇਹ ਵੀ ਗੱਲ ਐਡ ਕਰਦੇ ਆ ਜਿਹੜੀਆਂ ਮੇਰੀਆਂ ਬਾਈ ਹੋਰਾਂ ਨਾਲ ਗੱਲਾਂ ਹੋਈਆਂ, ਆਮ ਪਰਿਵਾਰ ਆ ਤਾਂ ਇਹਨਾਂ ਨੇ ਕੋਈ ਬਹੁਤਾ ਹਜੇ ਰਾਸ਼ਨ ਇਹਨੂੰ ਪਾਇਆ ਨਹੀਂਗਾ, ਕਿਉਂਕਿ ਤਾਜੀ ਸੂਈ ਤੋਂ ਘਰੇਲੂ ਬੰਦੇ ਥੋੜਾ ਜਿਹਾ ਘੱਟ ਰਾਸ਼ਨ ਪਾ ਕੇ ਖੁਸ਼ ਹੁੰਦੇ ਆ। ਮਤਲਬ ਇਹਨੂੰ ਹਰਾ ਪੱਠਾ ਪੈ ਰਿਹਾ, ਉਹਦੇ ਤੇ ਹੀ ਇਹ ਬੌਲਾ ਦੇ ਰਹੀ ਹੈ। ਸਟਰਕਚਰ ਤੁਸੀਂ ਇਹਦਾ ਫੇਰ ਦੇਖੋ, ਇਹ ਅੱਗੇ ਜਿਹੜਾ ਹੋਰ ਕਢਾਵਾਂਗੇ ਜੀ, ਇਹਦੀ ਵੀ ਅਗਾੜੀ ਨੋਟ ਕਰਨ ਵਾਲੀ ਹੈ। ਮਤਲਬ ਅਗਲੇ ਥਣਾਂ ਦੇ ਉੱਤੇ ਚੰਗਾ ਜੋਸ਼ ਦਿਸਦਾ, ਹਵਾਨਾ ਅੱਗੇ ਨੂੰ ਚੰਗਾ ਦਿਸਦਾ, ਇਹ ਨਹੀਂ ਗੱਲ ਵੀ ਅਗਾੜੀ ਨਰਮ ਰਹੂਗੀ। ਢਾਂਚਾ ਫੇਰ ਤੁਸੀਂ ਦੇਖੋ, ਜੱਜਮੈਂਟ ਤੁਸੀਂ ਕਰਨੀ ਹੈ, ਦੱਸੋ ਵੀ ਇਹਦਾ ਪੂਰਾ ਦੁੱਧ ਪੱਕਾ ਦੁੱਧ ਜਿਹੜਾ ਹੁੰਦਾ ਉਹ ਤੁਸੀਂ ਕਿੰਨਾ ਚੋਲੋਗੇ। ਪਰ ਢਾਂਚਾ ਬਹੁਤ ਸੋਹਣਾ ਮੱਝ ਦਾ, ਜੈਡ ਬਲੈਕ ਹੈ, ਪੂਛ 'ਚ ਕੋਈ ਵੀ ਵਾਲ ਵਾਈਟ ਚਿੱਟਾ ਵਾਲ ਨਹੀਂ ਦਿਸ ਰਿਹਾ ਇਸ ਟਾਈਮ। ਹੁਣ ਫੇਰ ਤੁਸੀਂ ਅੱਗੇ ਦੇ ਪਾਸਿਓਂ ਇਹਦਾ ਹਵਾਨਾ ਦੇਖ ਸਕਦੇ ਹੋ, ਜਿੱਦਾਂ ਦਾ ਇਹਦਾ ਹਵਾਨਾ ਦਿਸਦਾ। ਰੇਟ ਫੋਨ ਤੇ ਹੈ। ਸੋ ਦੋਸਤੋ ਟਾਈਮ ਸ਼ਾਮ ਦਾ ਤੇ ਆਪਾਂ ਇਹ ਇਦਾਂ ਕਰਦੇ ਹਾਂ ਵੀ ਇਹਦਾ ਜਿਹੜਾ ਪਸਮਾ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਜਦੋਂ ਪਸਮਾ ਮੱਝ ਕਰਦੀ ਹੈ ਨਾ ਉਦੋਂ ਜਿਹੜਾ ਉਹ ਥਣਾਂ ਦੇ ਵਿੱਚ ਜਾਂ ਹਵਾਨੇ 'ਚ ਜੋਸ਼ ਪਾ ਜਾਂਦੀ ਹੈ ਪੂਰਾ। ਸੋ ਆਪਾਂ ਇੱਕ ਵਾਰ ਇਹਦਾ ਪਸਮਾ ਵੀ ਦੇਖਦੇ ਹਾਂ ਵੀ ਇਹ ਕਿੱਦਾਂ ਦਾ ਕੱਢਦੀ ਹੈ। ਸੋ ਦੋਸਤੋ ਢਾਂਚਾ ਤੁਸੀਂ ਦੇਖੋ ਤੇ ਇਹ ਹਜੇ ਹਰੇ ਥਾਣੇ ਦੇ ਧੋਣੇ ਹੈ, ਇਹ ਮਤਲਬ ਪਸਮਾ ਕੇ ਤੇ ਕੱਟੀ ਜਿਹੜੀ ਬੰਨਤੀ, ਥਣ ਦਾ ਸਾਈਜ਼ ਤੁਸੀਂ ਦੇਖੋ, ਹਜੇ ਮੱਝ ਹੋਰ ਉਤਰੂਗੀ। ਮਾਰੋ ਪਾਣੀ ਜੀ, ਛਿੱਟੇ ਮਾਰ ਦਿਓ ਥਣਾਂ, ਧੋ ਦਿਓ ਥਣ। ਸੋ ਥਣ ਧੋ ਕੇ ਤੁਹਾਨੂੰ ਫੇਰ ਮੈਂ ਕੋਸ਼ਿਸ਼ ਕਰੂੰਗਾ ਵੀ ਧਾਰਾਂ ਵੀ ਜਿਹੜੀਆਂ ਉਹ ਦਿਖਾ ਦਿਆਂ। ਸੋ ਦੋਸਤੋ ਧਾਰ ਤੁਸੀਂ ਦੇਖ ਸਕਦੇ ਹੋ, ਦੂਜੇ ਥਣ ਵੀ ਫੜ ਲਿਓ ਜੀ, ਲਹਿਮੇ ਖਹਿਮੇ ਥਣ ਦੱਸੋ, ਅਗਲਾ ਪਿਛਲਾ ਇਦਾਂ ਦੇ ਫੜੇ। ਠੀਕ ਹੈ ਜੀ, ਵੈਸੇ ਦੱਸੋ ਬਸ ਠੀਕ ਹੈ ਜੀ, ਕੋਈ ਗੱਲ ਨਹੀਂ। ਸੋ ਆਮ ਜਿਹੜਾ ਮਾਲਵੇ ਦੇ ਵਿੱਚ ਪਸ਼ੂ ਪਾਲਣ ਦਾ ਕੰਮ ਹੈ ਉਹ ਔਰਤਾਂ ਦੁਆਰਾ ਜ਼ਿਆਦਾ ਕੀਤਾ ਜਾਂਦਾ, ਮਤਲਬ ਉਹੀ ਧਾਰਾਂ ਘਰਾਂ 'ਚ ਚੋਂਦੀਆਂ। ਸੋ ਬਾਈ ਜੀ ਹੋਰਾਂ ਨੇ ਵੈਸੇ ਧਾਰਾਂ ਮਾਰ ਕੇ ਦਿਖਾਤੀਆਂ, ਪਾਸ ਤੁਸੀਂ ਕਰ ਲੈਣੀ ਹੈ। ਮੈਂ ਤਾਂ ਇੱਕ ਸਿਰਫ ਤੁਹਾਨੂੰ ਆਈਡੀਆ ਦਿਵਾਉਣਾ ਸੀ ਵੀ ਇਹ ਪਸਮਾ ਦੇ ਵਿੱਚ ਕਿੱਦਾਂ ਦੇ ਥਣ ਕੱਢਦੀ ਹੈ। ਇਹਨੂੰ ਇਹਦਾ ਗੇੜਾ ਕਢਾ ਦਿਓ ਇੱਕ ਹੋਰ ਜੀ, ਹੁਣ ਤੋਰ ਦਿਓ ਮਾੜੀ। ਸੋ ਹੁਣ ਪਸਮਾ 'ਚ ਵੀ ਤੋਰ ਕੇ ਥੋੜੀ ਦਿਖਾ ਦਿੰਨੇ ਆ। ਰੁੱਖ ਜਿਹੜਾ ਉਹ ਬਹੁਤ ਸੋਹਣਾ ਮੱਝ ਦਾ ਦੱਸੋ। ਬਾਕੀ ਜਿਹਨੂੰ ਪਸੰਦ ਆਵੇ ਤਾਂ ਵੀਰ ਕਾਲ ਕਰਕੇ ਰੇਟ ਬਾਈ ਜੀ ਹੋਰਾਂ ਤੋਂ ਕਨਫਰਮ ਕਰ ਲਿਓ, ਡਿਮਾਂਡ ਇਹਦੀ ਜਿਹੜੀ ਬਾਈ ਹੋਰੀ ਕੀ ਰੱਖਦੇ ਆ। ਬਾਕੀ ਅੰਜਲ ਜਿਹੜੇ ਘਰ ਦਾ ਹੋਇਆ ਉੱਥੇ ਕਰਮ ਵਾਲੀ ਨੇ ਪਹੁੰਚ ਜਾਣਾ, ਇਹਨਾਂ ਨੇ ਵੇਚਣੀ ਹੈ। ਉੱਪਰੋਂ ਸਿੰਗਲ ਹੱਡੀ ਦੀ ਮੱਝ ਦਿਸਦੀ ਹੈ। ਦੁੱਧ ਆਸ ਹੈ ਵੀ ਸੋਹਣਾ ਦੇਊਗੀ। ਕਿੰਨਾ ਦਿੰਦੀ ਹੈ ਇਹ ਤੁਸੀਂ ਦੇਖਣਾ, ਬਾਕੀ ਢਾਂਚਾ ਤੁਹਾਡੇ ਸਾਹਮਣੇ ਹੈ। ਸੋ ਹਵਾਨੇ ਦਾ ਰੁੱਖ ਸੋਹਣਾ ਹੈ, ਉਹ ਮੈਂ ਪਹਿਲਾਂ ਵੀ ਦੱਸ ਰਿਹਾ। ਪਸਮਾ ਚ ਥਣ ਬਹੁਤ ਸੋਹਣਾ ਕੱਢਿਆ ਮੱਝ ਨੇ, ਅਗਲੇ ਥਣ ਵੀ ਬਰਾਬਰ ਜਿਹਦੇ ਕੱਢ ਗਈ ਹੈ, ਅਗਾੜੀ ਚੰਗੀ ਰੱਖੂਗੀ, ਜੋ ਸਾਈਜ਼ ਹੈ ਉਹ ਤੁਹਾਡੇ ਸਾਹਮਣੇ ਹੈ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਚ ਇੱਕ ਵਿਕਰੀ ਵਾਲਾ ਸੀ ਤੇ ਇਹਦੀ ਕੱਟੀ ਜਿਹੜੀ ਫੇਰ ਦਿਖਾ ਦਿਆਂ ਵੀ ਕੋਹੇ ਨੂਰ ਬੁੱਲ ਦੀ ਹੈ ਬਾਈ ਜੀ ਦੱਸਦੇ, ਤੇ ਸੋਹਣੇ ਢਾਂਚੇ ਦੀ ਨਾਲ ਇਹਦੇ ਕੱਟੀ ਵੀ ਹੈ। ਧੰਨਵਾਦ।